ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਪ ਜੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਨਥਾਣਾ ਸਾਹਿਬ ਜੀ ਦੇ, ਤੀਸਰੀ ਪਾਤਸ਼ਾਹੀ, ਪਿੰਡ ਜੰਡ ਮਘੌਲੀ, ਜਿਹੜਾ ਕਿ ਆਪਾਂ ਸ਼ੰਭੂ ਤੋਂ ਤੁਰੀਏ, ਪਟਿਆਲੇ ਰੋਡ ਚੜ੍ਹੀਏ ਤੇ ਪਿੱਪਲ ਮਘੌਲੀ ਦੇ ਨਾਲ ਇਸ ਤੋਂ ਰੋਡ ਮੁੜਦਾ ਲੋਹ ਸਿੰਬਲੀ ਨੂੰ। ਸੋ ਉੱਥੇ ਉਹ ਰੋਡ ਤੇ ਗੁਰਦੁਆਰਾ ਸਾਹਿਬ ਨੇ, ਤੀਸਰੇ ਪਾਤਸ਼ਾਹ ਜੀ ਦੇ ਨੇ। ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ। ਸੋ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਆਓ ਸਾਰੀਆਂ ਸੰਗਤਾਂ ਅੰਦਰ ਦਰਸ਼ਨ ਕਰੀਏ ਜੀ। ਇੱਧਰ ਸੰਗਤ ਦੇ ਦੀਵਾਨ ਹਾਲ ਨੇ, ਸਮਾਗਮ ਹੁੰਦੇ ਨੇ ਵੱਡੇ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ। ਸੋ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਜਿਹੜੇ ਮਿੱਤਰ ਪਿਆਰੇ ਫੇਸਬੁੱਕ ਤੇ ਹੋ, ਆਨਲਾਈਨ ਬੈਠੇ ਹੋ, ਸੋ ਆਜੋ ਦਰਸ਼ਨ ਕਰਾਈਏ ਤੁਹਾਨੂੰ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਨਥਾਣਾ ਸਾਹਿਬ ਦੇ। ਆ ਸਾਡੇ ਨਾਲ ਭਾਈ ਜਸਪ੍ਰੀਤ ਸਿੰਘ ਅੱਜ ਪਹੁੰਚੇ ਨੇ ਦਰਸ਼ਨ ਕਰਨ। ਸੋ ਬਹੁਤ ਪਵਿੱਤਰ ਸਥਾਨ ਨੇ ਗੁਰੂ ਮਹਾਰਾਜ ਜੀ ਦੇ। ਇੱਥੇ ਪੰਚਮੀ ਭਰਦੀ ਹੈ ਜੀ, ਜਿਹਨੂੰ ਆਪਾਂ ਬਸੰਤ ਪੰਚਮੀ ਕਹਿੰਦੇ ਆ। ਸੋ ਪਹਿਲਾਂ ਇਤਿਹਾਸ ਦੇ ਦਰਸ਼ਨ ਕਰੀਏ, ਇਤਿਹਾਸ ਪੜ੍ਹੋ। ਉਹ ਸਿੰਘ ਬੈਠੇ ਨੇ ਇੱਧਰ। ਲਓ ਜੀ, ਪਹਿਲਾਂ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਾਉਂਦੇ ਆ। ਇਹ ਸੰਖੇਪ ਇਤਿਹਾਸ ਹੈ ਜੀ ਗੁਰਦੁਆਰਾ ਨਥਾਣਾ ਸਾਹਿਬ ਦਾ। ਇੱਥੇ ਬਾਈ ਵਾਰ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ ਗੁਰੂ ਅਮਰਦਾਸ ਸਾਹਿਬ ਜੀ ਦੀ। ਕਹਿੰਦੇ ਜਦੋਂ ਗੰਗਾ 'ਚ ਇਸ਼ਨਾਨ ਕਰਨ ਜਾਂਦੇ ਸੀ ਤੇ ਆਉਂਦੇ ਸਮੇਂ ਇੱਥੇ ਰਾਤ ਬਿਤਾ ਕੇ ਜਾਂਦੇ ਸਨ। ਸੰਨ ਪੰਦਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਨਛੱਤਰ ਕੁੰਭ ਰਾਸ਼ੀ ਚ ਆਇਆ ਤੇ ਮਹਾਵਾਰਨੀ ਪੁਰਬ ਲੱਗਾ ਹੈ, ਜਿਸ ਨੂੰ ਅਭੀਚ ਪੁਰਬ ਲਿਖਿਆ ਗਿਆ।